ਇਹ ਤਾਂ ਨਇਸ ਕਰਕੇ ਦਿੱਤਾ ਗਿਆ ਸੀ ਕਿ ਵੱਡੇ ਅਫਸਰ ਕਹਿ ਰਹੇ ਸੀ ਕਿ ਲੜਕੀ اور لڑکی ਦਾ ਇਹ ਕਤਲ ਜੋ ਕੀਤਾ ਹੈ ਉਹ ਬਹੁਤ ਮਤਭਾਗਾ ਕਤਲ ਕੀਤਾ ਹੈ ਪਰ ਉਹਦੇ ਵਿੱਚ ਕੁਝ ਕਮੈਂਟ ਆ ਰਹੇ ਸੀ ਤੇ ਇਹ ਲੜਕੀ ਦਾ ਭਰਾ ਹੀ ਗਲਤ ਸੀਗਾ ਠੀਕ ਹੈ ਇੱਕ ਖਾਕੀ ਵਰਦੇ ਦੇ ਵਰਦੀ ਵਾਲੇ ਤੋਂ ਹੀ ਇਹ ਲਫਜ਼ ਬੋਲਿਆ ਗਿਆ ਮੈਂ ਇੱਕ ਕਾਪੀ ਲੈਣ ਵਾਸਤੇ ਕਿਸੇ ਸੱਜਣ ਕੋਲ ਗਿਆ ਸੀਗਾ ਤੇ ਥਾਣੇ ਤੋਂ ਕੋਈ ਰਿਪੋਰਟ ਲੈ ਆਈਏ ਕਾਪੀ ਲੈ ਆਈਏ ਤੇ ਕੀ ਬਣਿਆ ਕਿਸ ਤਰ੍ਹਾਂ ਨਹੀਂ ਉਹਨੇ ਕਿਹਾ ਠੀਕ ਆ ਮੈਂ ਇੱਕ ਫੋਨ ਕਰਕੇ ਪਤਾ ਕਰਦਾ ਕੀ ਬਣਿਆ ਜਦ ਉਹਨੇ ਫੋਨ ਕੀਤਾ ਉਹ ਫੋਨ ਜਿਹੜਾ ਹੈਂਡ ਲੱਗਾ ਹੋਇਆ ਸੀਗਾ ਠੀਕ ਆ ਉਹਦੀ ਆਵਾਜ਼ ਵਿੱਚ ਜਦ ਉਹਨੇ ਅੰਨੀ ਹੀ ਗੱਲ ਪੁੱਛੀ ਉਹ ਮੁਲਾਜ਼ਮ ਗਾੜੀਆਂ ਕੀ ਕਹਿੰਦਾ ਬਹੁਤ ਗਲਤ ਕਮੈਂਟ ਕੀਤੇ ਆ ਉਹ ਮੈਂ ਦੱਸਣਾ ਨਹੀਂ ਚਾਹੁੰਦਾ ਕਿਉਂਕਿ ਉਹ ਬਹੁਤ ਵੱਡੇ ਹੀ ਕਮੈਂਟ ਕੀਤੇ ਹੋਏ ਆ ਕਿ ਲੜਕੇ ਦਾ ਹੀ ਕਸੂਰਾ ਪਰ ਅੱਜ ਇੱਥੇ ਆ ਕੇ ਪ੍ਰਸ਼ਾਸਨ ਜਾਂ ਡੀਐਸਪੀ ਐਸਐਸਪੀ ਜਿਨ੍ਹਾਂ ਨੇ ਵੀ ਮੇਰੇ ਨਾਲ ਗੱਲ ਕੀਤੀ ਉਹਨਾਂ ਕਿਹਾ ਕਿ ਨਹੀਂ ਅੱਦਾਂ ਦਾ ਕੋਈ ਗੱਲ ਨਹੀਂ ਤੇਰਾ ਪੁੱਤਰ ਬਿਲਕੁਲ ਨਿਰੋਦੋਸ਼ ਸਿਰਫ ਉਹਨਾਂ ਨੇ ਹੀ ਕਸੂਰ ਹੈ ਉਹਨਾਂ ਨੇ ਹੀ ਕਤਲ ਕੀਤਾ ਹੋਇਆ ਭਾਜੀ ਮਾਮਲਾ ਕੀ ਸੀਗਾ ਪੂਰਾ ਵੈਸੇ ਮਾਮਲਾ ਇਸ ਬਾਰੇ ਉਹ ਹੀ ਦੱਸ ਸਕਦੇ ਆ ਕਿ ਕੀ ਆ ਜਾਂ ਐਸਐਸਪੀ ਜਾਂ ਜਿਨ੍ਹਾਂ ਨੇ ਪਰਚਾ ਕੀਤਾ ਉਹ ਹੀ ਦੱਸ ਸਕਦੇ ਆ ਜੇ ਪਤਾ ਹੁੰਦਾ ਇਹ ਨੌਬਤ ਕਿਉਂ ਆਂਦੀ ਅੱਜ ਦੇ ਕਿਤੇ ਕਿਤੇ ਅੰਗੇਸਟਰ ਜਿਹੜੇ ਜਿਹੜੀ ਆਪਣੀ ਸਹਤ ਕੀਤੀ ਹੈ ਔਰ ਧਰਨਾ ਦਿੱਤਾ ਧਰਨਾ ਇੱਕ ਸਿਰਫ ਮਲਾਜੰਦੇ ਇਹ ਤੌਰ ਤੇ ਕਰਕਨਾ ਇਹ ਧਰਨਾ ਦਿੱਤਾ ਗਿਆ ਕਿ ਮੇਰੇ ਬੇਟਾ ਮਰਨ ਤੋਂ ਬਾਅਦ ਸੰਸਕਾਰ ਤੋਂ ਬਾਅਦ ਉਹਨੇ ਇੱਕ ਖਾਕੀ ਵਰਦਾ ਵਾਲਾ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਕੋਈ ਨਾਂ ਨੂੰ ਮੋੜਾ ਨਾਂ ਉਸਦਾ ਬਲਦੇਵ ਰਾਜ ਕਿੱਲੀ ਬਲਦੇਵ ਰਾਜ ਕਿੱਲੀ ਕਿੱਲੀ ਉਹਦਾ ਬਲਦੇਵ ਰਾਜ ਹੁਣ ਕੋਈ ਐਸਵਾਸਨ ਦਿੱਤਾ ਪੁਲਿਸ ਨੇ ਤੁਹਾਨੂੰ ਹੁਣ ਐਸਵਾਸਨ ਦਿੱਤਾ ਤੇ ਉਸਤੇ ਬਨੂਨ ਉਹਨੇ ਬੋਲ ਤੋ ਬਹੁਤ ਬਹੁਤ ਕੁਝ ਗਲਤ ਬੋਲਿਆ ਇਹ ਮਦਪਾਗਾ ਸੀ ਉਹਨੇ ਬੋਲਣਾ ਨਹੀਂ ਚਾਹੀਦਾ ਤੇ ਇਸ ਕਰਕੇ ਉਸਤੇ ਕਾਨੂੰਨੀ ਕਾਰਵਾਈ ਕੀਤੀ ਜਾਦੀ ਜੀ ਉਹ ਕੰਪਲੇਨ ਦੇ ਆਇਆ ਉਹਨਾਂ ਨੇ ਇੱਕ ਪਲੇਨ ਵੱਲੋਂ ਕਿਹਾ ਸੀ ਕਿ ਕੰਪਲੇਨ ਦੇ ਆ ਪਰਿਵਾਰ ਵੱਲੋਂ ਲਗਾਇਆ ਗਿਆ ਕੀ ਕਹਿਣਾ ਚਾਹੁੰਦੇ ਆ ਅੱਜ ਇੱਕ ਜਿਹੜਾ ਸਾਡਾ ਅਦਰ ਕਰਦਾ ਸਰ 302 ਦਾ ਮਕਦਮਾ ਦਰਜ ਹੋਇਆ ਸੀ ਜਿਹੜਾ ਦਾਖਲੇ ਪਿੰਡ ਦੇ ਲੜਕੇ ਨੂੰ ਮਾਰਿਆ ਸੀ ਉਹਦੇ ਸਬੰਧ ਵਿੱਚ ਉਹਦੇ ਪਰਿਵਾਰ ਵਾਲਿਆਂ ਦੇ ਕੁਝ ਉਹਨਾਂ ਨੂੰ ਸ਼ੱਕ ਸ਼ੁਭਾ ਹੈਗਾ ਸੀ ਉਹ ਸਬੰਧ ਵਿੱਚ ਉਹਨਾਂ ਨੇ ਅੱਜ ਥਾਣੇ ਮੁਰੇ ਧਰਨਾ ਲਾਇਆ ਉਹਨਾਂ ਦੀ ਆਪਾਂ ਤਸੱਲੀ ਕਰਵਾਈ ਆ ਵੀ ਅਸੀਂ ਉਹਨਾਂ ਦੇ ਨਾਲ ਖੜੇ ਆ ਔਰ ਜੋ ਪ੍ਰੋਪਰ ਕਾਰਵਾਈ ਮਲਜਮਾਂ ਦੇ ਖਿਲਾਫ ਬਣਦੀ ਉਹ ਕਰਾਂਗੇ ਜੇ ਕੋਈ ਹੋਰ ਕਿਸੇ ਦੀ ਵੀ ਇਨਵੋਲਵਮੈਂਟ ਨਿਕਲਦੀ ਉਹਦੇ ਵਿੱਚ ਤਾਂ ਅਸੀਂ ਉਹਨੂੰ ਵੀ ਵਿੱਚ ਨਾਮਜ਼ਦ ਕਰਕੇ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ ਉਹਦੀ ਅਰੈਸਟ ਪਾਵਾਂਗੇ ਪੁਲਿਸ ਮਲਾਜਮ ਦਾ ਨਾਮ ਵਿੱਚ ਆਂਦਾ ਹੈ ਹਾਂ ਇਹ ਇਹ ਹੁਣ ਕਹਿ ਰਿਹਾ ਜੀ ਕੋਈ ਪੁਲਿਸ ਮਲਾਜਮ ਨੇ ਕੋਈ ਗਲਤ ਬਿਆਨਬਾਜ਼ੀ ਕੀਤੀ ਹੈ ਅਸੀਂ ਉਹਦਾ ਬਾਰੇ ਇਹਨੂੰ ਕਿਹਾ ਵੀ ਸਾਨੂੰ ਐਪਲੀਕੇਸ਼ਨ ਦਿਓ ਅਸੀਂ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਉਹ ਕਰਦੇ ਹਾਂ ਹੁਣ ਧੰਨਵਾਦ ਹਾਂਜੀ ਹੁਣ ਸਰਪੰਚ ਸਾਹਿਬ ਵੀ ਖੜੇ ਨੇ ਉੱਥੇ ਪਿੰਡ ਦੇ ਇਹਨਾਂ ਨੇ ਕਿਹਾ ਵੀ ਅਸੀਂ ਧਰਨਾ ਚੁੱਕ ਲੈਨੇ ਆ ਤੇ ਤੁਹਾਡੇ ਕੋ ਆ ਰਹੇ ਆ ਐਪਲੀਕੇਸ਼ਨ ਦੇਣ ਵਾਸਤੇ ਸਾਡੇ ਕੋ ਆ ਜਾਂਦੇ ਅਸੀਂ ਕਾਰਵਾਈ ਕਰ ਦਿੰਦੇ ਹਾਂ ਜੋ ਠੀਕ ਹੈ ਰਿਮਾਂਡ ਖਤਮ ਹੋ ਗਿਆ ਜਾਂ ਅੱਜ ਚੱਲ ਰਿਮਾਂਡ ਅੱਜ ਤੱਕ ਆ ਜੀ ਅੱਜ ਦੁਬਾਰਾ ਲਵਾਂਗੇ ਰਿਮਾਂਡ ਉਹਦਾ ਹਾਂਜੀ ਹਾਂਜੀ ਓਕੇ